ਰਗਾਂ 'ਚੋਂ ਹਜੇ ਮੌਕਾ ਵੇ- ਵੇਖਿਆ ਜਾ ਸਕਦਾ। ਜ਼ਬਰਦਸਤੀ ਅ, ਸੂਆ ਪਰੇਡ ਵੀ ਹੋਇਆ, ਗਲੇ 'ਚ ਖੂਨ ਵਗਣ ਡਿਆ। ਕਾਰਾ ਕੀਤਾ ਤਾਂ ਕੈਪਟਨ ਨੇ ਕੀਤਾ, ਸਾਡੇ ਜਵਾਈ ਨੇ ਕੀਤਾ, ਬਾਕੀ ਕੋਈ ਜੇ ਆਖੇ ਨਜਾਇਜ਼ ਅਸੀਂ ਹੋਰ ਕਿਸੇ
ਕੈਪਟਨ ਸਿੰਘ ਜਿਹੜੇ ਉਹ ਤੁਹਾਡੇ ਜਵਾਈ ਨੇ?
ਜਵਾਈ ਹੈ। ਜੋ ਕਾਰਾ ਕੀਤਾ ਇਹਨੇ ਕਰ ਕਰਾ ਕੇ ਤੇ ਬੋਰੀ 'ਚ ਪਾ ਕੇ ਤੇ ਹਸਪੀਟਲ ਜਾਂਦਾ ਦਿਓਲ ਮਰੀ ਨੂੰ ਲੈ ਕੇ ਆਏ।
ਮਰੀ ਨੂੰ ਲੈ
ਜੇ ਬਾਕੀ ਵੀਡੀਓ ਬਣ ਸਕਦੀ ਤੇ ਇਹ ਕਿਉਂ ਨਹੀਂ ਬਣ ਸਕਦੀ?
ਸੋ ਕਿੰਨੀ ਕਿੰਨੇ ਸਾਲ ਕਿੰਨੇ ਤੇਰਾਂ ਸਾਲ ਹੋ ਗਏ।
ਤੇਰਾਂ ਸਾਲ ਹੋ ਗਏ ਜੀ। ਹਾਂਜੀ, ਪਰ ਵਿੱਚੋਂ ਹੀ ਇਹਨਾਂ ਦੀ ਤਕਰੀਬਨ ਬਣੀ ਨਹੀਂ ਗਈ।
ਹਾਂਜੀ, ਬਣੀ ਨਹੀਂ।
ਆਹ ਦੋ ਬੱਚੇ ਆ।
ਕਿੰਨੇ ਬੱਚੇ ਆ ਲੜਕੀ ਦੇ? ਦੋ ਬੱਚੇ ਆ, ਠੀਕ ਹੈ।
ਤੇ ਜਦੋਂ ਇਹਨੇ ਬਾਹਰੋਂ ਆਉਣਾ ਸੀ, ਇਹਦੀ ਇਹਦੇ ਇਹਦੇ ਵਾਰਨਿੰਗ ਚੈਲੰਜ ਇਹ ਸੀ ਕਿ ਮੈਨੂੰ ਆ ਲੈਣ ਦਿਓ, ਦੋ ਤਿੰਨ ਦਿਨਾਂ 'ਚ ਮੈਂ ਤਾਰੇ ਦਿਖਾ ਦਾਂਗਾ ਮੈਂ ਕੀ ਆ ਤੇ ਇਹ ਕੀ ਆ।
ਹਾਂਜੀ ਜੀ। ਨਹੀਂ, ਤਾਰੇ ਦਿੱਤੀ ਗਈ ਹੈ ਘਰ 'ਚ ਪ- ਲੜਕੀ ਨੂੰ ਦਿੱਤੀ ਗਈ ਹੈ।
ਘਰ 'ਚ ਉਹ ਕੁੜੀ ਨੂੰ ਸਾਡੀ। ਹਾਂਜੀ, ਤੇ ਨਹੀਂ ਹੋਇਆ ਤੇ ਨਹੀਂ ਹੋਈ, ਦੱਸਿਆ ਤਾਂ ਨਹੀਂ, ਜਦੋਂ ਹੋਇਆ ਹੀ ਨਹੀਂ ਤਾਂ ਕਿੱਦਾਂ ਹੀ ਕਹਿ ਦਈਏ। ਆ ਅਸਲੀ ਵੇਖਿਆ, ਅੱਖੀ ਵੇਖ ਲਓ ਤੁਸੀਂ, ਵੇਖੋ ਜਾ ਕੇ ਮੌਕਾ ਵੇਖੋ।
ਠੀਕ ਹੈ।
ਦੋ ਤਿੰਨ ਪਿੰਡਾਂ ਦੀਆਂ ਪੰਚਾਇਤਾਂ ਆਈਆਂ ਨੇ, ਚੈੱਕ ਕਰੋ। ਖੂਨ ਵਗਣ ਡਿਆ ਤੇ ਟੀਕਾ ਲੱਗਾ ਉੱਥੇ ਜ਼ਹਿਰ ਦਾ ਜੀ।
ਨਹੀਂ, ਇੱਕ ਪਾਸੇ ਦੂਸ ਦੂਸਰੇ ਪਾਸੇ ਜਿਹੜਾ ਲੱਗ ਰਿਹਾ ਤੁਹਾਨੂੰ ਸ਼ੱਕ ਆ ਕਿ ਕੋਈ ਚੀਜ਼ ਇੰਜੈਕਸ਼ਨ ਦਿੱਤਾ ਇੰਜੈਕਸ਼ਨ ਦਿੱਤਾ ਗਿਆ।
ਹੁਣ ਵੇਖੀ ਨਾ ਲਾ। ਹਾਂ, ਚੀਜ਼ ਲਾਈ ਅੱਗੇ, ਟੀਕਾ ਲੱਗਾ ਗਿਆ ਜੀ, ਕੋਈ ਦਿੱਤਾ ਨਹੀਂ ਗਿਆ। ਇਹ ਇੱਕ ਤੁਹਾਨੂੰ ਚੱਲਿਆ ਪੂਰਾ ਬਾਕਸਿੰਗ ਵੀ ਚੱਲੀ ਆ, ਕੰਨ ਖਾਦੇ ਧੌਣ ਚ ਵੇਖੋ ਜਾ ਕੇ ਮੌਕਾ ਦੇਖੋ, ਸਾਰੀ ਸੰਗਤ ਆਈ ਆ, ਵੇਖੋ ਕੋਈ ਉਹਲਾ ਥੋੜਾ।
ਜਿਵੇਂ ਇਸ ਵੇਲੇ ਅਸੀਂ ਲੜਕੀ ਗੁਰਦਾਸਪੁਰ
ਇਹ ਲੈ ਕੇ ਗਏ ਦਿਓਲ ਇੱਥੇ ਗੁਰਦਾਸਪੁਰ।
ਹਾਂਜੀ,
ਗੁਰਦਾਸਪੁਰ ਦੀ ਉਹ, ਤੇ ਉਦੋਂ ਲੜਕੀ ਦੀ ਹਾਲਤ ਕਿਸ ਤਰ੍ਹਾਂ ਦੀ ਸੀ ਉਦੋਂ?
ਹਾਂਜੀ, ਹਾਂ ਹਾਂ, ਕੱਖ ਵੀ ਨਹੀਂ ਤੇ ਉਹ ਤਾਂ ਲਿਆ ਕੇ ਸੁੱਟ ਦਿੱਤੀ, ਨਾ ਕਿਸੇ ਨਾਲ ਗੱਲ ਹੋਈ ਨਾ ਸਾਡੀ ਤਾਂ ਉਦੋਂ ਹੀ ਪਤਾ ਲੱਗਾ ਲਾ ਕੇ ਤੇ ਲਿਆ ਕੇ ਤੇ ਸਾਡੇ ਆ ਕੇ ਤੁਹਾਡੀ ਕੁੜੀ।
ਡੈਡ ਜੀ।
ਜੇ ਸਾਡੇ ਨਾਲ ਗੱਲ ਪਹਿਲਾਂ ਕਰਾਉਂਦੇ ਤਾਂ ਹੋ ਸਕਦਾ ਲਾ- ਬਚ ਜੇ। ਇਹਨਾਂ ਆਉਣ ਲੱਗਿਆ ਫੋਨ ਵੀ ਨਹੀਂ ਕੀਤਾ।
ਠੀਕ ਹੈ ਜੀ, ਜੀ।
ਰਸਤੇ 'ਚ ਕੀਤਾ, ਰਸਤੇ 'ਚ ਫੋਨ ਕੀਤਾ, ਰਸਤੇ 'ਚ ਕੀਤਾ ਵੀ ਆ ਜਾਓ ਜਲਦੀ।
ਰਸਤੇ 'ਚ ਕੀਤਾ ਤੇ ਕੀ ਕੀਤਾ, ਕੰਮ ਕਰਕੇ ਤੇ ਫੇਰ ਕੀਤਾ।
ਰਸਤੇ 'ਚ ਕੀਤਾ ਗਿਆ ਇਹਨਾਂ ਨੇ। ਮੈਂ ਬ੍ਰਦਰ ਹੈ ਕੁੜੀ ਦਾ।
ਜੀ
ਮੈਨੂੰ ਰਸਤੇ 'ਚ ਫੋਨ ਆਇਆ ਕੁੜੀ ਦੇ ਜੇਠ ਦਾ, ਵੱਡੇ ਭਾਜੀ ਉਹਨਾਂ ਕੈਪਟਨ ਸਿੰਘ ਦਾ।
ਜੀ ਜੀ
ਉਹਨਾਂ ਕਿਹਾ ਵੀ ਜਲਦੀ ਆ ਜਾਓ, ਤੁਹਾਡੀ ਕੁੜੀ ਨੇ ਕੋਈ ਜ਼ਹਿਰੀਲੀ ਚੀਜ਼ ਖਾ ਲਈ ਹੈ।
ਠੀਕ ਹੈ।
ਅਸੀਂ ਉਸੇ ਵੇਲੇ ਸਰ ਭੱਜੇ ਬਹਿ ਗਏ ਘਰੋਂ।
ਜੀ
ਜਦੋਂ ਆਏ ਆ ਤੇ ਕੁੜੀ ਵੈਂਟੀਲੇਟਰ ਤੇ ਸੀ ਤੇ ਡਾਕਟਰ ਆਪਣੀ ਕਾਰਵਾਈ ਕਰਨ ਦੇ, ਫਿਰ ਕੁੜੀ 'ਚ ਸਵਾਸ ਹੈ ਨਹੀਂ।
ਜੀ
ਨਾ ਤੇ ਸਾਡੀ ਉਹਦੇ ਨਾਲ ਕੋਈ ਗੱਲ ਹੋਈ ਤੇ ਨਾ ਅਸੀਂ ਕਿੱਦਾਂ ਕਹਿ ਸਕੀਏ ਵੀ ਕੁੜੀ ਨੇ ਖੁਦ ਕੁਝ ਖਾਧਾ।
ਜੀ
ਹੁਣ ਸਾਡੇ ਜਵਾਈ ਦਾ ਹੀ ਸਾਰਾ ਕਸੂਰ ਆ। ਜਾਂ ਤਾਂ ਉਹਨਾਂ ਨੇ ਜਬਰੀ ਕੋਈ ਚੀਜ਼ ਉਹਨਾਂ ਨੂੰ ਦੇਤੀ ਆ ਤੇ ਜਾਂ ਧੌਣ 'ਚ ਉਹਨਾਂ ਨੇ ਕੁਛ ਇੱਕ ਬਲੱਡ ਹਲੇ ਵੀ ਨਿਕਲ ਰਿਹਾ, ਕੋਈ ਮਾਰਤਾ ਉਹਨਾਂ ਨੇ। ਇਨਸਾਫ ਦੀ ਮੰਗ ਕਰਦੇ ਆ ਜੀ, ਸਾਡੇ ਜਵਾਈ ਨੂੰ ਸਜ਼ਾ ਹੋਣੀ ਚਾਹੀਦੀ ਆ।
ਠੀਕ ਹੈ ਜੀ।
ਬਾਹਰ ਨਹੀਂ ਆਉਣਾ ਚਾਹੀਦਾ ਅੰਦਰ।
ਹਾਂ, ਉਹਨਾਂ ਉਹਨਾਂ ਮਾਰਿਆ।
ਇਹ ਸਰ ਆਪਣੇ ਲੜਕੀ ਆ ਸੁਖਵਿੰਦਰ ਕੌਰ, ਇਹਦੇ ਪੇਕੇ ਹੈਗੇ ਆ ਪਿੰਡ ਪੰਡੋਰੀ ਬੈਂਸਾਂ ਜੀ, ਗੁਰਦਾਸਪੁਰ ਦੇ ਲਾਗੇ, ਤੇ ਇਹਦੇ ਸਹੁਰੇ ਹੈਗੇ ਆ ਪਿੰਡ ਮਠੋਲੇ ਜੀ, ਥਾਣਾ ਸ੍ਰੀ ਹਰਗੋਬਿੰਦਪੁਰ ਦੇ ਵਿੱਚ।
ਹਾਂਜੀ ਜੀ। ਹਾਂਜੀ
ਤੇ ਉਹ ਕਿਤੇ ਦੋਵਾਂ ਪਤੀ ਪਤਨੀ ਨਾਲ ਝਗੜਾ ਚੱਲਦਾ ਜੀ ਪਹਿਲਾਂ ਕਿ ਪੁਰਾਣਾ, ਉਹਦਾ ਪਤੀ ਬਾਹਰ ਬੂਰ ਰਹਿੰਦਾ ਵਾ, ਹੁਣ ਕਿਤੇ ਬਾਹਰੋਂ ਆਇਆ ਸੀ ਤੇ ਫਿਰ ਝਗੜਾ ਆਇਆ ਵਾ ਗਿਆਰਾਂ ਤਰੀਕ ਨੂੰ।
ਜੀ। ਠੀਕ ਹੈ ਜੀ।
ਤੇ ਉਹ ਮੁੜ ਕੇ ਇਹਨਾਂ ਨੇ ਝਗੜਾ ਤੇ ਉਹਨੇ ਦਵਾਈ ਖਾ ਲਈ ਆ ਜੀ, ਉਹਨਾਂ ਦਾਖਲ ਕਰਾਤਾ ਜੋਲ ਹਸਪਤਾਲ। ਉੱਥੇ ਇਲਾਜ ਦੌਰਾਨ ਕੋਈ ਲੜਕੀ ਦੀ ਮੌਤ ਹੋ ਗਈ ਆ।
ਅੱਛਾ
ਤੇ ਜਿਹੜਾ ਵਾ ਲੜਕੀ ਦੇ ਬਾਪ ਪ੍ਰੀਤਮ ਸਿੰਘ ਦੇ ਚਲੋ ਪੰਡੋਰੀ ਬੈਂਸ ਦੇ ਬਿਆਨ ਤੇ ਆਪਾਂ ਪਰਚਾ ਦਰਜ ਕਰ ਦਿੱਤਾ ਜੀ, ਜੋ ਕਾਨੂੰਨ ਮੁਤਾਬਕ ਕਾਰਵਾਈ ਆਪਾਂ ਕਰਤੀ ਹੈ ਜੀ। ਜਿਹੜਾ ਦੋਸ਼ੀ ਹੈ ਜੀ ਉਹ ਸਾਡੀ ਗ੍ਰਿਫਤਾਰ ਕਰਕੇ ਜਲਦੀ ਫਿਰ ਉਹਨੂੰ ਤੇ ਆਪਾਂ ਕੇਸ ਦਰਜ ਕਰ। ਉਹਨਾਂ ਦੋਸ਼ ਹੈ ਵੀ ਸਾਡੀ ਲੜਕੀ ਨਾਲ ਝਗੜਾ ਮਾਰ ਕਟਾਈ ਕਰਦਾ ਸਾਡਾ ਜਿਹੜਾ ਜਵਾਈ ਹੈ ਜੀ, ਠੀਕ ਹੈ ਜੀ।
ਜੀ ਜੀ
ਤੇ ਉਹ ਤੋਂ ਤੰਗ ਆ ਕੇ ਤੇ ਇਹਨੇ ਹੋਰ ਦਾ ਦਵਾਈ ਇਹਨੇ ਦੇ ਦਿੱਤੀ ਹੈ ਜ਼ਬਰਦਸਤੀ ਉਹਨੂੰ, ਜੋ ਵੀ ਹੈਗਾ ਜੀ ਉਹਦੇ ਮੁਤਾਬਕ ਆਪਾਂ ਕਾਰਵਾਈ ਕੀਤੀ ਹੈ।
ਜੀ ਜੀ ਜੀ।
ਸਾਡੇ ਭਰਾ ਦਾ ਘਰ ਉੱਜੜ ਗਿਆ। ਦੇਖੋ ਜੀ, ਸਾਨੂੰ ਨਾ ਰਿਪੋਰਟ ਤੇ ਭਰੋਸਾ ਵਾ।
ਤੁਸੀਂ ਕੀ ਲੱਗਦੇ ਤੁਸੀਂ ਕੀ ਲੱਗਦੇ?
ਜਿਹੜੀ ਕੱਲ੍ਹ ਨੂੰ ਮੈਂ ਉਹਦਾ ਜੇਠ ਜਾਂ ਪਿਤਾ ਵੀ ਲਾ ਲਓ,
ਠੀਕ ਹੈ ਜੀ।
ਪਿਤਾ ਲਾ ਲਓ, ਮੈਂ ਆਪਣੇ ਭਰਜਾਈ ਕਦੀ ਕਿਹਾ ਨਹੀਂ, ਬੇਟਾ ਕਰਕੇ ਗੱਲ ਕੀਤੀ ਅੱਜ ਤੱਕ।
ਠੀਕ ਹੈ ਜੀ।
ਜਿਹੜੇ ਜਿਤਨੇ ਜਿੰਨੇ ਇਲਜ਼ਾਮ ਲਾਏ ਨਾ, ਸਾਡਾ ਭਰਾ ਵਾ ਇੱਕ ਸਾਧ ਬੰਦਾ।
ਜੀ ਜੀ ਜੀ।
ਮੈਂ ਜਿਹੜੀ ਗੱਲ ਕਹੀ ਗਈ ਆ ਨਾ ਵੀ ਉਹਨੂੰ ਮਾਰਿਆ ਵਾ, ਉਹ 'ਤੇ ਬੜੇ ਇਲਜ਼ਾਮ ਲੱਗੇ ਆ।
ਜੀ ਜੀ। ਜੀ ਜੀ। ਠੀਕ ਹੈ ਜੀ, ਠੀਕ ਹੈ।
ਮੈਂ ਉਸ ਇਲਜ਼ਾਮ ਦਾ ਨਾ ਪਿੰਡ ਦਾ ਸਰਪੰਚ ਸਾਹਿਬ ਆਏ ਇਹਨਾਂ ਦੇ, ਪੂਰੀਆਂ ਕਾਲ ਡਿਟੇਲਾਂ ਭੇਜੂੰਗਾ।
ਹਾਂਜੀ। ਜੀ ਜੀ ਜੀ।
ਕਿੰਨੇ ਉਹਨੇ ਪੈਸੇ ਭੇਜੇ ਆ ਤਿੰਨਾਂ ਸਾਲਾਂ 'ਚ, ਉਹਦੇ ਅਕਾਊਂਟ 'ਚ ਕਿੰਨੇ ਪੈਸੇ ਆਏ ਆ।
ਜੀ ਜੀ। ਜੀ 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 ਜੀ।
ਮੈਂ ਇੱਕ ਖੁਦ ਬਲੌਗਰ ਹਾਂ।
ਜੀ ਜੀ ਜੀ।
ਮੇਰਾ ਚੈਨਲ ਖੁਦ, ਤਿੰਨ ਚੈਨਲ ਆ ਮੇਰੇ। ਮੈਂ ਖੁਦ ਬਲੌਗਰ ਹਾਂ।
ਠੀਕ ਹੈ ਭਾਜੀ। ਹਾਂਜੀ ਹਾਂਜੀ।
ਮੈਂ ਹਰ ਇੱਕ ਚੀਜ਼ ਜਿਹੜੀ ਆ ਉਹ ਸਾਹਮਣੇ ਕਰੂੰਗਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਉਹ ਮੈਂ ਉਹਦੀਆਂ ਕਾਲ ਡਿਟੇਲਾਂ ਵੀ ਘੁਮਾਊਂਗਾ ਵੀ ਕਿੱਥੇ ਕਿੱਥੇ ਫੋਨ ਕੀਤੇ ਉਹਨੇ। ਔਰ ਇਸ ਵਕਤ ਮੇਰੇ ਕੋਲ ਕਾਲ ਰਿਕਾਰਡ ਹੈ ਕਿ ਮੈਂ ਚੱਲਣ ਤੋਂ ਪਹਿਲਾਂ ਇਹਨਾਂ ਨੂੰ ਫੋਨ ਕੀਤਾ, ਇਹਨਾਂ ਫੋਨ ਨਹੀਂ ਚੁੱਕਿਆ।
ਜੀ ਜੀ। ਜੀ। ਅੱਛਾ ਜੀ।
ਮੈਂ ਮੈਸੇਜ ਕੀਤੇ, ਵਾਇਸ ਮੈਸੇਜ ਮੇਰੇ ਫੋਨ ਵਿੱਚ ਵਾ ਕਿ ਬੇਅੰਤ ਸਿੰਘ ਜੀ, ਤੁਹਾਡੀ ਭੈਣ ਨੇ ਕੁਛ ਜ਼ਹਿਰੀਲੀ ਚੀਜ਼ ਖਾ ਲਈ ਆ, ਤੁਸੀਂ ਫੋਨ ਕਿਉਂ ਨਹੀਂ ਚੁੱਕਦੇ?
ਠੀਕ ਹੈ ਜੀ। ਹੂੰ ਹੂੰ। ਹੂੰ ਹੂੰ।
ਤੁਸੀਂ ਫੋਨ ਚੁੱਕੋ ਤੇ ਜਲਦੀ ਆ ਜਾਓ, ਮੈਂ ਅਬਰੋਲ ਹਸਪੀਟਲ ਜਾ ਰਿਹਾ।
ਜੀ ਜੀ। ਠੀਕ ਹੈ ਜੀ, ਠੀਕ ਹੈ।
ਮੈਂ ਸਰੇਆਮ ਬਿਲਕੁਲ ਇਹ ਗੱਲ ਲਿਖ ਕੀਤੀ ਆ ਔਰ ਇਹਦੇ ਵਿੱਚ ਮੇਰੇ 'ਚ ਜ- ਮੌਜੂਦ ਆ ਉਹ ਚੀਜ਼ਾਂ, ਹਨਾ।
ਜੀ। ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਆ ਬੇਟੀ ਆ, ਇਹਨੂੰ ਪੁੱਛੋ।
ਬਾਕੀ ਆ ਉਹਦੀ ਬੇਟੀ ਆ, ਇਹਨੂੰ ਆਪਾਂ ਨਾ, ਮੈਂ ਆਪਣੇ ਬੱਚਿਆਂ ਦੀ ਕਸਮ ਖਾ ਕੇ ਕਹੂੰਗਾ, ਜੋ ਕਹੂਗੀ ਇਹ ਆਪੇ ਦੱਸ ਦੂਗੀ ਵੀ ਕੀ ਹਿਸਾਬ ਕਿਤਾਬ।
ਅਸੀਂ ਇਹ ਵੀ ਕਸਮ ਖਾਂਦੇ ਆ ਵੀ ਅਸੀਂ ਇਹਨੂੰ ਕੁਛ ਸਿਖਾਇਆ ਹੋਵੇ ਵੀ ਤੂੰ ਆਪ ਬੋਲੀ।
ਨਾ ਬੇਟਾ ਕੀ? ਹਾਂਜੀ।
ਅਸੀਂ ਇਹ ਵੀ ਕਸਮ ਖਾਂਦੇ ਆ, ਆਪਣੇ ਧੀਆਂ ਪੁੱਤਾਂ ਤੱਕ ਖਾਂਦੇ ਆ।
ਠੀਕ ਹੈ। ਕਹਿਣਾ ਚਾਹੁੰਦੇ ਕੁਛ?
ਮੰਮਾ ਨੇ ਖੁਦ ਖਾਧੀ, ਪਾਪਾ ਦਾ ਕੋਈ ਕਸੂਰ ਨਹੀਂ। ਪਾਪਾ ਸੱਤਾਂ ਸਾਲਾਂ ਬਾਅਦ ਬਾਹਰੋਂ ਆਏ ਸੀ।
ਠੀਕ ਹੈ ਜੀ। ਸੋ
ਇਹ ਇਹ- ਇਹਨਾਂ ਦਾ ਇੱਕ ਇੱਕ ਇਲਜ਼ਾਮ ਹੈ ਕਿ ਉਹ ਘਰ ਫੋਨ ਨਹੀਂ ਸੀ ਕਰਦਾ ਆਪਣੀ ਘਰਵਾਲੀ ਨੂੰ।
ਠੀਕ ਹੈ ਜੀ।
ਉਹ ਤੇ ਦੱਸੋ।
ਤੇ ਰੋਜ਼ ਸੱਤ ਸੱਤ, ਤਿੰਨ ਤਿੰਨ, ਚਾਰ ਵਾਰੀ ਫੋਨ ਕਰਦੇ ਸੀ ਪਾਪਾ।
ਉਹ ਤੇ ਚਲੋ ਡਿਟੇਲਾਂ ਵੀ ਆ ਹੀ ਜਾਣੀਆਂ ਵਾ।
ਜੀ, ਠੀਕ ਹੈ ਜੀ।